ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਕਿ Sukhmani sahib ਦੀ ਬਾਣੀ ਉਚਾਰਨ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਵੀ ਹਿੱਸਾ ਹੈ? ਆਓ ਗੁਰਸਾਖੀ ਨੂੰ ਵਿਚਾਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ babba shri chand ji barth sahib ਵਿਖੇ ਭਗਤੀ ਕਰ ਰਹੇ ਸਨ, ਤਾਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ barth sahib ਉਹਨਾਂ ਨੂੰ ਮਿਲਣ ਵਾਸਤੇ ਗਏ। ਬੜੇ ਪਿਆਰ ਦੀਆਂ ਅਤੇ ਗੁਰਮਤਿ ਵਿਚਾਰ ਦੀਆਂ ਡੂੰਘੀਆਂ ਵਿਚਾਰੀਆਂ ਹੋਈਆਂ। ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕੋਲ ਪੁੱਛਿਆ ਕਿ ਹੁਣ ਕਿਹੜੀ ਗੁਰਬਾਣੀ ਚੱਲ ਰਹੀ ਹੈ, ਤੇ ਪੰਚਮ ਪਾਤਸ਼ਾਹ ਜੀ ਨੇ ਉਹਨਾਂ ਨੂੰ Sukhmani sahib ਦੀ ਬਾਣੀ ਦੀਆਂ ਸੋਲਾਂ ਅਸ਼ਟਪਦੀਆਂ ਸੁਣਾਈਆਂ। ਬਾਣੀ ਸੁਣ ਕੇ ਪੰਚਮ ਪਾਤਸ਼ਾਹ ਜੀ ਨੂੰ ਬਾਬਾ ਜੀ ਨੇ ਹੋਰ ਬਾਣੀ ਵਾਸਤੇ ਕਿਹਾ, ਤਾਂ ਗੁਰੂ ਪਾਤਸ਼ਾਹ ਜੀ ਨੇ ਬੇਨਤੀ ਕੀਤੀ ਕਿ ਆਪ ਮਹਾਂਪੁਰਖ ਹੋ, ਗੁਰੂ ਨਾਨਕ ਦਾ ਅੰਸ਼ ਹੋ, ਆਪ ਹੀ ਕਿਰਪਾ ਕਰੋ। ਤੇ ਬਾਬਾ ਜੀ ਨੇ ਮੁਸਕਰਾ ਕੇ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਨੂੰ ਦੁਹਰਾਇਆ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਸਤਾਰ੍ਹਵੀਂ ਅਸ਼ਟਪਦੀ ਇੱਥੋਂ ਫਿਰ Sukhmani sahib ਦੀ ਸ਼ੁਰੂ ਹੋ ਕੇ ਚੌਵੀ ਅਸ਼ਟਪਦੀਆਂ ਸੰਪੂਰਨ ਹੋਈਆਂ। ਗੁਰ ਇਤਿਹਾਸ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।